ਜੀ ਸਰ, ਕਿਸ ਤਰ੍ਹਾਂ ਦੀ ਕਾਰਵਾਈ ਅੱਜ ਅਮਲ 'ਚ ਲਿਆਂਦੀ ਜਾ ਰਹੀ ਹੈ?
ਜਿਹੜੇ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚੱਲ ਰਹੀ ਹੈ, ਉਸੇ ਤੇ ਲੜੀ ਦੇ ਵਿੱਚ ਐਸਐਸਪੀ ਸਾਹਿਬ ਫਾਜ਼ਿਲਕਾ ਵੱਲੋਂ, ਸ਼੍ਰੀ ਮਨਜੀਤ ਸਿੰਘ ਜੀ ਢੇਸੀ ਵੱਲੋਂ ਜਿਹੜੇ ਸਾਨੂੰ ਆਰਡਰਸ ਵਗੈਰਾ ਅਸੀਂ ਨਾਰਕੋਟਿਕਸ ਦੇ ਵਿੱਚ ਅਸੀਂ ਲੈ ਰਹੇ ਹੈਗੇ। ਸੋ ਸੇਮ ਇਹ ਪ੍ਰੋਸੈਸ ਹੈਗਾ ਜਿਹੜਾ ਜਲਾਲਾਬਾਦ ਸਿਟੀ ਦੇ ਵਿੱਚ ਹੈਗਾ ਤੇ ਰਾਜ ਰਾਣੀ ਹੈਗੀ, ਵਾਈਫ ਆਫ ਗੁਰਮੀਤ ਸਿੰਘ, ਇਹਨਾਂ ਦੇ ਉੱਪਰ ਇੱਕ ਮੁਕੱਦਮਾ ਦਰਜ ਹੋਇਆ ਸੀਗਾ। FIR number ਹੈਗੀ ਹੈ 930, 33 ਨੰਬਰ ਹੈਗੀ ਹੈ ਤੇ ਉਹਦੇ ਵਿੱਚ ਇਹਨਾਂ ਨੂੰ 125 ਜਿਹੜੀ ਕਿਲੋ ਸੀਗੀ ਉਹ ਪੋਪੀ ਹਸਕ ਸੀਗੀ। ਇਸੇ ਤਰੀਕੇ ਦੇ ਨਾਲ ਦੋ ਪਰਚੇ ਇਹਨਾਂ ਦੇ ਉੱਪਰ ਹੋਰ ਹੋਏ ਗਏ। FIR number 96 2015 ਦੀ ਹੈਗੀ ਹੈ, 300 ਗ੍ਰਾਮ ਹੈਰੋਇਨ ਸੀਗੀ ਤੇ FIR number 54 ਹੈ 2016 ਦੇ ਵਿੱਚ, ਇਹ 'ਚ 250 ਗ੍ਰਾਮ ਹੈਰੋਇਨ ਸੀਗੀ। ਸੋ ਇਹਨਾਂ ਦੇ ਜਿਹੜੇ ਪ੍ਰਾਪਰਟੀ ਦੇ ਕੰਸਰਨ ਜਿਹੜੇ ਡਾਕੂਮੈਂਟ ਸੀਗੇ, ਜਿਹਦੇ ਵਿੱਚ ਆ 4 ਮਰਲੇ ਦਾ ਮਕਾਨ ਹੈਗਾ ਤੇ ਨਾਲ ਹੀ ਪ੍ਰਾਪਰਟੀ ਦੇ ਨਾਲ ਨਾਲ ਲੱਗੇ ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਪੈਸੇ ਸੀਗੇ 2,50,000 ਰੁਪਏ। ਸੋ ਜੋ ਟੋਟਲ ਵੈਲਿਊ ਹੈਗੀ ਹੈ 51,10,576 ਰੁਪਏ ਜਿਹੜੀ ਹੈਗੀ ਹੈ, ਉਹ ਫਿਰ ਜਿਹੜੇ ਸਾਰੇ ਕੰਸਰਨ ਡਾਕੂਮੈਂਟ ਕੰਸਰਨਡ SHO ਨੇ ਫਿਰ ਲੀਗਲ ਅਥਾਰਟੀ ਜਿਹੜੀ ਦਿੱਲੀ ਉੱਥੇ ਭੇਜੇ ਸੀਗੇ ਤੇ ਉਹ 'ਚ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋਈ ਹੈ ਤੇ ਉਸ ਦੇ ਵਿੱਚ ਇਹਨਾਂ ਨੂੰ ਅਸੀਂ ਤੇ ਨੋਟਿਸ ਲਾਇਆ ਗਿਆ ਵੀ ਨਾ ਇਹਨੂੰ ਵੇਚ ਸਕਦੀ ਹੈਗੀ ਹੈ, ਨਾ ਇਹਨੂੰ ਕਿਤੇ ਕਿਰਾਏ ਤੇ ਚੜਾ ਸਕਦੀ ਹੈਗੀ ਹੈ ਤੇ ਨਾ ਹੀ ਇਹਨੂੰ ਕੋਈ ਰੈਨੋਵੇਟ ਕਰ ਸਕਦੀ ਹੈਗੀ ਹੈ। ਸੋ ਇਹ ਜਿਹੜਾ ਡਾਕੂਮੈਂਟ ਸੀਗਾ, ਇਹਦੇ ਉੱਪਰ ਤਿੰਨ ਮੁਕੱਦਮੇ ਦਰਜ ਹੈਗੇ ਤੇ ਉਹ ਅਸੀਂ ਇੱਥੇ ਲਗਾਏ ਹੈਗੇ।